ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਔਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਦੀ ਤਰ੍ਹਾਂ ਸ੍ਰੀ ਦਸ਼ਮੇਸ਼ ਦਰਬਾਰ ਮੂਸਾ ਵਿਖੇ ਆਪ ਜੀ ਸੰਗਤ ਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਵਿੱਚ ਜਿੰਨੇ ਵੀ ਸਤਿਪੁਰਸ਼ਾਂ ਦੇ ਨਾਮ ਦਾ ਜ਼ਿਕਰ ਆਇਆ ਹੈ, ਉਹਨਾਂ ਦੀ ਕਥਾ ਵਾਰਤਾ ਸਰਵਣ ਕਰਨ ਵਾਸਤੇ ਪਹੁੰਚੇ ਹੋ। ਸੋ ਆਓ, ਅੱਜ ਜੋ ਕਥਾ ਆਰੰਭ ਹੋ ਰਹੀ ਹੈ, ਮਹਾਬਲੀ ਅਰਜਨ ਦੀ ਕਥਾ। ਪੰਜਾਂ ਪਾਂਡਵਾਂ ਦੇ ਵਿੱਚ ਇਹ ਬਹੁਤ ਮਹਾਬਲੀ ਸੂਰਮਾ ਹੋਇਆ ਔਰ ਦੁਨੀਆ ਭਰ ਦੇ ਵਿੱਚ ਇਸ ਦਾ ਨਾਮ ਪ੍ਰਸਿੱਧ ਹੈ। ਆਓ ਜੀ, ਮਹਾਬਲੀ ਅਰਜਨ ਦੀ ਕਥਾ ਸਰਵਣ ਕਰੀਏ। ਰਸਨਾ ਪਵਿੱਤਰ ਕਰੋ, ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਮਹਾਭਾਰਤ ਦੀ ਕਥਾ ਵਿੱਚ ਅਰਜਨ ਦਾ ਨਾਮ ਆਉਂਦਾ ਹੈ। ਅਰਜਨ ਵਰਗਾ ਬਲੀ ਕੋਈ ਹੋਰ ਨਹੀਂ ਹੋਇਆ। ਜਿੱਥੇ ਉਹ ਮਹਾਬਲੀ ਸੀ, ਉੱਥੇ ਪ੍ਰਭੂ ਦਾ ਭਗਤ ਵੀ ਸੀ। ਉਸਨੇ ਘੋਰ ਤਪੱਸਿਆ ਕਰਕੇ ਵਰ ਪ੍ਰਾਪਤ ਕੀਤੇ ਸਨ। ਅਰਜਨ ਦੀ ਕਥਾ ਸੁਣਨ ਵਾਲੇ ਨੂੰ ਭੈ ਨਹੀਂ ਡਰਾਉਂਦਾ, ਉਹ ਨਿਰਭੈ ਹੁੰਦਾ ਹੈ। ਸੋ ਹੇ ਭਗਤ ਜਨੋ, ਸ਼ਰਧਾ ਨਾਲ ਸ਼੍ਰੀ ਅਰਜਨ ਭਗਤ ਦੇ ਦਰਸ਼ਨ ਕਰੋ, ਕਥਾ ਸਰਵਣ ਕਰੋ। ਅਰਜਨ ਰਾਜਾ ਪਾਂਡੋ ਦਾ ਪੰਜਵਾਂ ਪੁੱਤਰ ਸੀ। ਇਹ ਪੰਜ ਭਰਾ ਸਨ, ਇਹਨਾਂ ਨੂੰ ਪੰਜੇ ਪਾਂਡੋ ਕਿਹਾ ਜਾਂਦਾ ਹੈ। ਯੁਧਿਸ਼ਠਰ ਇਹਨਾਂ ਦਾ ਵੱਡਾ ਭਰਾ ਸੀ, ਉਹ ਧਰਮੀ ਰਾਜਾ ਸੀ। ਜਦੋਂ ਅਰਜਨ ਨੇ ਦਰੋਪਦੀ ਨੂੰ ਜਿੱਤਿਆ, ਘਰ ਲੈ ਕੇ ਆਏ, ਤਾਂ ਉਹਨਾਂ ਦੀ ਮਾਤਾ ਨੇ ਬਿਨਾਂ ਦੇਖੇ ਵਚਨ ਕਰ ਦਿੱਤਾ, ਬੇਟਾ ਜੋ ਲੈ ਕੇ ਆਏ ਹੋ ਆਪਸ ਵਿੱਚ ਵੰਡ ਲਓ। ਉਹਨੂੰ ਇਉਂ ਲੱਗਿਆ ਵੀ ਸ਼ਾਇਦ ਕੋਈ ਖਾਣ ਵਾਲੀ ਚੀਜ਼ ਹੋਵੇਗੀ। ਬ੍ਰਾਹਮਣਾਂ ਦੇ ਭੇਸ ਵਿੱਚ ਤਾਂ ਉਦੋਂ ਰਹਿੰਦੇ ਸੀ, ਕਿਉਂਕਿ ਉਹਨਾਂ ਦੀ ਬਾਪ ਦੇ ਮੌਤ ਪਿੱਛੋਂ ਉਹਨਾਂ ਨੂੰ ਰਾਜ ਭਾਗ ਪ੍ਰਾਪਤ ਨਹੀਂ ਸੀ ਹੋਇਆ।
ਪਰ ਜਦੋਂ ਉਹਨਾਂ ਦੀ ਮਾਤਾ ਕੁੰਤੀ ਨੇ ਤੱਕਿਆ ਤਾਂ ਬੜੀ ਹੈਰਾਨ ਹੋਈ ਵੀ ਇਹ ਕੋਈ ਖਾਣ ਵਾਲੀ ਚੀਜ਼ ਨਹੀਂ, ਇਹ ਤਾਂ ਇੱਕ ਲੜਕੀ ਹੈ। ਉਸ ਨੂੰ ਪਛਤਾਵਾ ਲੱਗਿਆ ਕਿ ਉਸ ਨੂੰ ਅਜਿਹਾ ਬਚਨ ਨਹੀਂ ਕਰਨਾ ਚਾਹੀਦਾ ਸੀ, ਪਰ ਜੋ ਵਚਨ ਹੋ ਗਿਆ ਉਹ ਵਾਪਸ ਨਹੀਂ ਹੋ ਸਕਦਾ ਸੀ। ਹੁਣ ਪੰਜਾਂ ਭਰਾਵਾਂ ਨੂੰ ਇਹ ਚਿੰਤਾ ਲੱਗੀ ਕਿ ਉਹ ਦ੍ਰੋਪਦੀ ਨੂੰ ਕਿਵੇਂ ਵੰਡਣ। ਅਸਲ ਹੱਕ ਤਾਂ ਅਰਜਨ ਦਾ ਸੀ, ਜਿਹੜਾ ਉਸ ਨੂੰ ਜਿੱਤ ਕੇ ਲੈ ਕੇ ਆਇਆ ਸੀ। ਉਹਨਾਂ ਨੇ ਨੇਮ ਬਣਾਇਆ ਕਿ ਦੋ ਮਹੀਨੇ ਬਾਰਾਂ ਦਿਨ ਦ੍ਰੋਪਦੀ ਇੱਕ ਭਰਾ ਕੋਲ ਰਹੇ, ਜਦ ਇੱਕ ਕੋਲ ਹੋਏ ਦੂਸਰੇ ਉਸ ਦੇ ਕੋਲ ਨਾ ਜਾਣ ਤੇ ਨਾ ਉਸ ਨੂੰ ਬੁਲਾਉਣ। ਜੇ ਕੋਈ ਇਸ ਮਰਜ਼ਾਦਾ ਨੂੰ ਭੰਗ ਕਰੇ ਤਾਂ ਉਸ ਨੂੰ ਬਾਰਾਂ ਸਾਲ ਬਨਵਾਸ ਕੱਟਣਾ ਪਏਗਾ। ਇਹ ਇਸ ਲਈ ਕੀਤਾ ਗਿਆ ਤਾਂ ਕਿ ਪੰਜੇ ਭਰਾ ਕਿਤੇ ਇੱਕ ਇਸਤਰੀ ਪਿੱਛੇ ਲੜ ਕੇ ਆਪਣੀ ਕੁਲ ਦਾ ਨਾਸ਼ ਨਾ ਕਰ ਲੈਣ। ਸੋ ਪਾਂਡਵਾਂ ਨੂੰ ਰਾਜ ਮਿਲ ਗਿਆ, ਯੁਧਿਸ਼ਠਰ ਰਾਜਾ ਬਣਿਆ ਤੇ ਹਸਤਨਾਪੁਰ ਵਿੱਚ ਰਹਿਣ ਲੱਗੇ। ਸ਼ਾਨਦਾਰ ਮਹਿਲ ਪੈ ਗਏ ਅਤੇ ਸ਼ਾਹੀ ਠਾਠ ਬਾਠ ਹੋ ਗਿਆ ਤੇ ਮਰਜ਼ਾਦਾ ਵੀ ਉਸੇ ਤਰ੍ਹਾਂ ਕਾਇਮ ਹੋ ਗਈ। ਇੱਕ ਦਿਨ ਅਰਜਨ ਕੋਲੋਂ ਮਰਜ਼ਾਦਾ ਭੰਗ ਹੋ ਗਈ। ਉਹ ਆਪਣੀ ਮਰਜ਼ਾਦਾ ਜੋ ਪਹਿਲਾਂ ਬੰਨ੍ਹੀ ਸੀ, ਦ੍ਰੋਪਦੀ ਦੇ ਕਮਰੇ ਵਿੱਚ ਚਲਿਆ ਗਿਆ। ਉਹਦਾ ਕਾਰਨ ਇਹ ਸੀ ਕਿ ਇੱਕ ਬ੍ਰਾਹਮਣ ਦੀਆਂ ਗਊਆਂ ਕਿਸੇ ਨੇ ਖੋਹ ਲਈਆਂ। ਉਹ ਆਪ ਮੁਕਾਬਲਾ ਨਾ ਕਰ ਸਕਿਆ, ਅਰਜਨ ਦੇ ਕੋਲ ਆਇਆ। ਉਸਨੇ ਅਰਜਨ ਨੂੰ ਆਖਿਆ ਕਿ ਜਦੋਂ ਉਹ ਪੂਜਾ ਜਦੋਂ ਉਹ ਪੁੱਜਾ ਉਸ ਵੇਲੇ ਆਰਾਮ ਕਰਨ ਦਾ ਵੇਲਾ ਸੀ। ਉਸ ਵੇਲੇ ਦ੍ਰੋਪਦੀ ਦੋ ਮਹੀਨੇ ਬਾਰਾਂ ਦਿਨ ਵੱਡੇ ਪਾਂਡਵ ਯੁਧਿਸ਼ਠਰ ਦੇ ਕੋਲ ਸੀ, ਜਿੱਥੇ ਉਹ ਬੈਠੇ ਹੋਏ ਸਨ। ਉਸ ਤੋਂ ਅਗਲੇ ਕਮਰੇ ਵਿੱਚ ਅਰਜਨ ਦੇ ਸ਼ਸਤਰ ਪਏ ਸਨ। ਉਸ ਵੇਲੇ ਅਰਜਨ ਬੜੀ ਦੁਚਿੱਤੀ 'ਚ ਫਸਿਆ। ਇੱਕ ਪਾਸੇ ਤਾਂ ਵੱਡਾ ਭਰਾ ਤੇ ਦ੍ਰੋਪਦੀ ਅਤੇ ਆਪਸ ਵਿੱਚ ਕੀਤੇ ਹੋਏ ਬਚਨ ਦਾ ਸਵਾਲ ਸੀ, ਅਤੇ ਦੂਸਰੇ ਪਾਸੇ ਪਰਜਾ ਦੀ ਰਖਵਾਲੀ ਤੇ ਬ੍ਰਾਹਮਣ ਦੀ ਚੋਰੀ ਦੀ ਸਮੱਸਿਆ ਤੇ ਗਊਆਂ ਦਾ ਮਾਮਲਾ ਸੀ, ਤੇ ਉਹ ਰਾਜੇ ਸਨ। ਜੇ ਨਾ ਜਾਂਦਾ ਤਾਂ ਉਸ ਦੇ ਪੱਲੇ ਕੁਝ ਨਹੀਂ ਸੀ ਰਹਿੰਦਾ, ਜੇ ਅੰਦਰ ਜਾਂਦਾ ਤਾਂ ਮਰਜ਼ਾਦਾ ਭੰਗ ਹੁੰਦੀ ਹੈ। ਆਖਰ ਪਰਜਾ ਦੇ ਭਲੇ ਹਿੱਤ ਅਰਜਨ ਨੇ ਕੋਈ ਪਰਵਾਹ ਨਾ ਕੀਤੀ। ਉਹ ਅੰਦਰ ਗਿਆ ਤੇ ਸ਼ਸਤਰ ਚੁੱਕ ਕੇ ਬ੍ਰਾਹਮਣ ਦੇ ਨਾਲ ਚਲਿਆ ਗਿਆ। ਉਸ ਦੀਆਂ ਗਊਆਂ ਮੁੜਵਾ ਦਿੱਤੀਆਂ ਤੇ ਚੋਰਾਂ ਨੂੰ ਡੰਡ ਦੇ ਦਿੱਤਾ। ਵਾਪਸ ਆ ਕੇ ਅਰਜਨ ਨੇ ਆਪਣੇ ਵੱਡੇ ਭਰਾ ਯੁਧਿਸ਼ਠਰ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਂ ਕੀਤੇ ਹੋਏ ਬਚਨ ਦੀ ਉਲੰਘਣਾ ਕੀਤੀ ਹੈ, ਮੈਨੂੰ ਬਾਰਾਂ ਸਾਲ ਦਾ ਬਨਵਾਸ ਦਿੱਤਾ ਜਾਏ। ਯੁਧਿਸ਼ਠਰ ਨੇ ਕਿਹਾ, ਹੇ ਅਰਜਨ, ਤੁਹਾਡੇ ਕੋਲੋਂ ਕੋਈ ਮਰਜ਼ਾਦਾ ਭੰਗ ਨਹੀਂ ਹੋਈ। ਜਦੋਂ ਤੁਸੀਂ ਸਾਡੇ ਕੋਲ ਦੀ ਲੰਘੇ ਤਾਂ ਅਸੀਂ ਆਪਸ ਵਿੱਚ ਕੱਲਾਂ ਗੱਲਾਂ ਬਾਤਾਂ ਕਰ ਰਹੇ ਸਾਂ, ਤੁਸੀਂ ਅੱਗੇ ਲੰਘ ਗਏ, ਅੱਖਾਂ ਨੀਵੀਆਂ ਰੱਖੀਆਂ। ਦੂਸਰਾ, ਦ੍ਰੋਪਦੀ ਦੋ ਮਹੀਨੇ ਬਾਰਾਂ ਦਿਨ ਵਾਸਤੇ ਤੁਸਾਂ ਦੀ ਵੱਡੀ ਭਰਜਾਈ ਹੈ, ਇਸ ਕਰਕੇ ਤੁਹਾਨੂੰ ਕੋਈ ਦੋਸ਼ ਨਹੀਂ ਲੱਗਦਾ। ਤੁਸੀਂ ਸਾਨੂੰ ਬਹੁਤ ਪਿਆਰੇ ਹੋ, ਬਨਵਾਸ ਨਾ ਜਾਓ, ਅਸੀਂ ਤੁਹਾਨੂੰ ਬਨਵਾਸ ਨਹੀਂ ਭੇਜਣਾ। ਅਰਜਨ ਨੇ ਕਿਹਾ, ਨਹੀਂ ਮਹਾਰਾਜ, ਧਰਮ ਦਾ ਰਾਜ ਹੈ, ਮੈਂ ਪਾਂਡਵ ਪੁੱਤਰ ਹਾਂ। ਜੇ ਅਸੀਂ ਮਰਜ਼ਾਦਾ ਦਾ ਉਲੰਘਣਾ ਕਰਕੇ ਬਨਵਾਸ ਨਾ ਜਾਵਾਂਗੇ ਅੱਜ ਐਵੇਂ ਲਿਹਾਜ਼ ਵਿੱਚ, ਤਾਂ ਕੱਲ੍ਹ ਨੂੰ ਮਰਜ਼ਾਦਾ ਭੰਗ ਕਰਨ ਦਾ ਰਿਵਾਜ ਹੀ ਪ੍ਰਚਲਿਤ ਹੋ ਜਾਏਗਾ, ਮੁੜ ਕੀ ਬਣੇਗਾ? ਇਸ ਕਰਕੇ ਮੈਨੂੰ ਬਨਵਾਸ ਜਾਣਾ ਜ਼ਰੂਰ ਪਵੇਗਾ। ਯੁਧਿਸ਼ਠਰ ਨੇ ਕਿਹਾ, ਹੇ ਰਾਜਨ, ਤੁਸਾਂ ਦੇ ਮਨ ਵਿੱਚ ਖੋਟ ਨਹੀਂ ਸੀ, ਤੁਸਾਂ ਨੇ ਪਰਉਪਕਾਰ ਕਰਨ ਦੇ ਬਦਲੇ ਮਰਜ਼ਾਦਾ ਭੰਗ ਕੀਤੀ, ਉਹ ਵੀ ਇੱਕ ਮਜਬੂਰੀ ਨਾਲ। ਇਹ ਖਿਆਲ ਛੱਡ ਦਿਓ, ਦ੍ਰੋਪਦੀ ਦੀ ਵੀ ਇੱਛਾ ਨਹੀਂ ਹੈ ਕਿ ਤੁਸੀਂ ਬਨਵਾਸ ਜਾਓ। ਇਉਂ ਬੜੀ ਬਹਿਸ ਹੁੰਦੀ ਰਹੀ। ਅੰਤ ਪਾਂਡਵ ਪੁੱਤਰਾਂ ਨੇ ਅਰਜਨ ਨੂੰ ਬਾਰਾਂ ਸਾਲ ਦੇ ਸੰਨਿਆਸ ਵਾਸਤੇ ਤੋਰਿਆ ਤੇ ਉਸਨੇ ਸੰਨਿਆਸ ਵਾਲੇ ਬਸਤਰ ਪਹਿਨ ਲਏ। ਆਪਣੀ ਰਾਜਧਾਨੀ ਹਸਤਨਾਪੁਰ ਤੋਂ ਹਿਮਾਲਿਆ ਪਰਬਤ ਵੱਲ ਚੱਲ ਪਿਆ। ਸੰਗਤ ਜੀ, ਅੱਜ ਕੱਲ੍ਹ ਦਿੱਲੀ ਸ਼ਹਿਰ ਹੈ, ਪੁਰਾਣੇ ਸਮਿਆਂ ਵਿੱਚ ਇਹਦਾ ਨਾਮ ਹਸਤਨਾਪੁਰ ਹੁੰਦਾ ਸੀ। ਪਾਂਡਵਾਂ ਦਾ ਰਾਜ ਇੱਥੇ ਹੀ ਹੁੰਦਾ ਸੀ। ਉਹ ਚੱਲਦਾ ਚੱਲਦਾ ਇੰਦਰ ਲੋਕ ਵੱਲ ਵਧਿਆ, ਪਰ ਰਾਹ ਦੇ ਵਿੱਚ ਮਹਾਦੇਵ ਬੈਠਾ ਸੀ। ਉਸਨੇ ਅਰਜਨ ਦੇ ਬਲ ਦੀ ਪ੍ਰੀਖਿਆ ਕਰਨੀ ਚਾਹੀ। ਉਸਨੇ ਕਿਹਾ, ਅਰਜਨ, ਮੈਂ ਤੁਸਾਂ ਨਾਲ ਯੁੱਧ ਕਰਨਾ ਹੈ। ਅਰਜੁਨ ਨੇ ਪੁੱਛਿਆ, ਕਿਉਂ ਕਰਨਾ ਹੈ? ਮਹਾਦੇਵ ਨੇ ਕਿਹਾ, ਮੇਰੇ ਨਾਲ ਯੁੱਧ ਕੀਤੇ ਬਿਨਾਂ ਤੁਸੀਂ ਇੰਦਰ ਲੋਕ ਵੱਲ ਨਹੀਂ ਜਾ ਸਕਦੇ, ਬਲ ਦੀ ਪ੍ਰੀਖਿਆ ਹੋਵੇਗੀ। ਅਰਜਨ ਨੇ ਕਿਹਾ, ਪਰ ਮੈਂ ਐਵੇਂ ਯੁੱਧ ਕਿਉਂ ਕਰਾਂ? ਨਾ ਕੋਈ ਦੁਸ਼ਮਣੀ, ਨਾ ਕੋਈ ਗੱਲ। ਦੂਸਰਾ, ਯੁੱਧ ਨੂੰ ਦੇਖੇਗਾ ਕੌਣ? ਕੌਣ ਸਾਖੀ ਭਰੇਗਾ? ਆਪਾਂ ਇਕੱਲੇ ਲੜਦੇ ਰਹੇ। ਇੱਥੇ ਤਾਂ ਨਿਰਜਨ ਅਸਥਾਨ ਹੈ। ਨਿਰਜਨ ਮਤਲਬ ਜਿੱਥੇ ਕੋਈ ਜਨ ਨਹੀਂ ਰਹਿੰਦਾ, ਮਤਲਬ ਕੋਈ ਮਨੁੱਖ ਨਹੀਂ ਰਹਿੰਦਾ।
ਮਹਾਦੇਵ ਨੇ ਕਿਹਾ, ਵਰਣ ਤੇ ਸੂਰਜ ਦੇਖਣਗੇ। ਅਰਜਨ ਯੁੱਧ ਨਹੀਂ ਸੀ ਕਰਨਾ ਚਾਹੁੰਦਾ, ਪਰ ਮਹਾਦੇਵ ਨੇ ਜਦੋਂ ਜਿੱਦ ਨਾ ਛੱਡੀ ਤਾਂ ਯੁੱਧ ਸ਼ੁਰੂ ਹੋਇਆ। ਉਸ ਸਮੇਂ ਦੇਵਤਾ ਵਰਣ ਤੇ ਸੂਰਜ ਦੇਖਣ ਲੱਗੇ। ਉਹ ਦੋਵੇਂ ਦਸ ਦਿਨ ਤੇ ਦਸ ਰਾਤਾਂ ਯੁੱਧ ਕਰਦੇ ਰਹੇ। ਜਿੱਤ ਹਾਰ ਦਾ ਫੈਸਲਾ ਨਾ ਹੋ ਸਕਿਆ। ਸ਼੍ਰੀ ਅਰਜਨ ਵੀ ਨਰ ਅਵਤਾਰ ਸੀ। ਅੰਤ ਮਹਾਦੇਵ ਨੇ ਯੁੱਧ ਕਰਨਾ ਛੱਡ ਦਿੱਤਾ ਤੇ ਉਸਨੇ ਆਖਿਆ, ਹੇ ਅਰਜਨ, ਤੁਸੀਂ ਮਹਾਬਲੀ ਹੋ, ਸ੍ਰਿਸ਼ਟੀ ਤੇ ਤੁਹਾਡਾ ਕੋਈ ਮੁਕਾਬਲਾ ਨਹੀਂ ਕਰ ਸਕੇਗਾ। ਜੋ ਵਰ ਮੰਗਣਾ ਹੈ ਮੰਗ ਲਓ। ਮਹਾਦੇਵ ਦੀ ਇਹ ਗੱਲ ਸੁਣ ਕੇ ਅਰਜਨ ਖੁਸ਼ ਹੋ ਗਿਆ। ਉਸ ਨੂੰ ਚਾਅ ਜਿਹਾ ਚੜ੍ਹਿਆ। ਉਸਨੇ ਜਾਣਿਆ ਮੌਕਾ ਮਿਲਿਆ ਕੁਝ ਮੰਗਣ ਦਾ। ਤਾਂ ਅਰਜਨ ਨੇ ਬੇਨਤੀ ਕੀਤੀ, ਮਹਾਰਾਜ, ਸ਼ਸਤਰਾਂ ਅਸਤਰਾਂ ਦੀ ਵਰਤੋਂ ਤੇ ਗਿਆਨ ਚਾਹੀਦਾ ਹੈ, ਐਸਾ ਕਰਨ ਨਾਲ ਕੁਝ ਕਾਰਜ ਰਾਸ ਹੋ ਜਾਣਗੇ। ਮਹਾਦੇਵ ਨੇ ਇਹ ਗੱਲ ਮੰਨ ਲਈ ਤੇ ਅਮੋਘ ਪਸ਼ੂਪਤ ਆਸ ਦੇ ਧਾਰਨ ਕਰਨ, ਖੋਲ੍ਹਣ ਤੇ ਬਰਬਾਦ ਦਾ ਹੁਨਰ ਸਭ ਮਹਾਦੇਵ ਨੇ ਦੱਸ ਦਿੱਤਾ। ਅਰਜਨ ਤਾਂ ਅੱਗੇ ਹੀ ਬੜਾ ਬਲੀ ਸੀ, ਇਹ ਵਰ ਪਾ ਕੇ ਉਹ ਤਾਂ ਨਿਰਭੈ ਹੋ ਗਿਆ। ਉਹ ਮਹਾਦੇਵ ਦੇ ਨਾਲ ਹੀ ਦੇਵਲੋਕ ਵੱਲ ਚੱਲ ਪਿਆ। ਦੇਵਲੋਕ ਦੇ ਰਾਹ ਵਿੱਚ ਵੀ ਕਈ ਵੱਡੇ ਦੇਵਤੇ ਸੀ, ਜਿਵੇਂ ਯਮ, ਕੁਬੇਰ, ਵਰਣ, ਗਣਪਤੀ ਆਦਿ। ਸਾਰੇ ਅਰਜਨ ਨੂੰ ਖੁਸ਼ੀ-ਖੁਸ਼ੀ ਮਿਲੇ। ਸਭ ਨੇ ਆਪਣੀ ਆਪਣੀ ਸਮਰੱਥਾ ਅਨੁਸਾਰ ਕੋਈ ਨਾ ਕੋਈ ਸ਼ਕਤੀ ਬਖਸ਼ੀ। ਅਰਜਨ ਸ਼ਕਤੀਆਂ ਦਾ ਭੰਡਾਰ ਬਣਦਾ ਗਿਆ ਤੇ ਸਭ ਦੇ ਪਿੱਛੇ ਪਿੱਛੋਂ ਇੰਦਰ ਨੂੰ ਮਿਲਣਾ ਸੀ। ਇੰਦਰ ਪਹਿਲਾਂ ਹੀ ਜਾਣ ਗਿਆ ਕਿ ਅਰਜਨ ਆ ਰਿਹਾ ਹੈ। ਉਸਨੇ ਆਪਣਾ ਰਥ ਭੇਜਿਆ ਤੇ ਆਪਣੇ ਦਰਬਾਰ ਵਿੱਚ ਅਰਜਨ ਨੂੰ ਸਤਿਕਾਰ ਨਾਲ ਬਿਠਾ ਲਿਆ। ਅਰਜਨ ਪੰਜ ਸਾਲ ਦੇਵਲੋਕ ਵਿੱਚ ਰਿਹਾ। ਸਾਰੇ ਦੇਵਤਿਆਂ ਨੇ ਅਰਜਨ ਦਾ ਸਤਿਕਾਰ ਕੀਤਾ। ਅਰਜਨ ਜਦੋਂ ਦੇਵਲੋਕ ਦੇ ਵਿੱਚ ਸੀ ਤਦੋਂ ਇੰਦਰ ਨੇ ਉਸੇ ਤਰ੍ਹਾਂ ਦੀ ਖੇਡ ਅਰਜਨ ਨਾਲ ਖੇਡਣੀ ਸ਼ੁਰੂ ਕੀਤੀ, ਜਿਹੜੀ ਉਹ ਹਰ ਵੱਡੇ ਭਗਤ ਜਾਂ ਤਪਸਵੀ ਨਾਲ ਕਰਦਾ ਹੁੰਦਾ ਸੀ। ਉਹ ਆਪਣੀਆਂ ਰੱਖੀਆਂ ਹੋਈਆਂ ਅਪਸਰਾਂ ਕੋਲੋਂ ਲਾਭ ਉਠਾਉਂਦਾ ਸੀ। ਉਸਨੇ ਅਰਜਨ ਦੇ ਬਲ ਨੂੰ ਘਟਾਉਣ ਵਾਸਤੇ ਆਪਣੀ ਅਪਸਰਾ ਉਰਵਸ਼ੀ ਨੂੰ ਹੁਕਮ ਕੀਤਾ ਕਿ ਤੂੰ ਅਰਜਨ ਦਾ ਇਮਤਿਹਾਨ ਲੈ, ਆਪਣੀ ਸੁੰਦਰਤਾ ਨਾਲ, ਰੰਗ ਰੂਪ ਨਾਲ ਉਹਦਾ ਮਨ ਖਿੱਚ, ਕਿਉਂਕਿ ਉਹ ਬਾਰਾਂ ਸਾਲ ਵਾਸਤੇ ਬ੍ਰਹਮਚਰਜ ਧਾਰਨ ਕਰਕੇ ਦੇਵਲੋਕ ਵਿੱਚ ਫਿਰ ਰਿਹਾ ਸੀ ਤੇ ਉਹਦਾ ਬ੍ਰਹਮਚਰਜ ਤੋੜ ਦੇ। ਇੰਦਰ ਨੇ ਅਪਸਰਾ ਉਰਵਸ਼ੀ ਨੂੰ ਕਿਹਾ ਹੇ ਦੇਵਲੋਕ ਦੀ ਸੁੰਦਰੀ, ਤੇਰੇ ਕੋਲ ਰੂਪ ਹੈ ਤੇ ਕਾਮ ਦੇਵਤਾ ਦੀਆਂ ਸ਼ਕਤੀਆਂ ਹਨ। ਅਰਜਨ ਜਤੀ ਸਤੀ ਹੈ, ਇਹ ਪਰਾਈ ਔਰਤ ਵੱਲ ਤੱਕਦਾ ਨਹੀਂ, ਤੂੰ ਇਸ ਦਾ ਅਭਿਮਾਨ ਤੋੜ, ਜਿਵੇਂ ਹੋਵੇ ਉਵੇਂ ਕਰ। ਉਰਵਸ਼ੀ ਨੇ ਕਿਹਾ, ਜਿਵੇਂ ਮਾਲਕ ਦਾ ਹੁਕਮ ਤਿਵੇਂ ਹੋ ਜਾਏਗਾ, ਕੋਈ ਫਿਕਰ ਵਾਲੀ ਗੱਲ ਨਹੀਂ। ਆਪ ਦੇ ਹੁਕਮ ਦੀ ਉਡੀਕ ਸੀ, ਮੈਂ ਤਾਂ ਤੁਹਾਡੇ ਕੋਲੋਂ ਡਰਦੀ ਸੀ। ਅਰਜਨ ਮਹਾਬਲੀ ਹੈ, ਮਹਾਦੇਵ ਦੇ ਨਾਲ ਉਹ ਦਸ ਦਿਨ ਯੁੱਧ ਕਰਦਾ ਰਿਹਾ ਹੈ। ਇੰਦਰ ਨੇ ਪਹਿਲਾਂ ਤਾਂ ਮਾਇਆ ਦਾ ਬਲ ਵਰਤਿਆ, ਚੰਨ ਚਾਨਣੀ ਰਾਤ ਦੀ ਰੁੱਤ ਸੁਹਾਵਣੀ ਬਣਾਈ ਤੇ ਅਰਜਨ ਦੇ ਮਨ ਉੱਤੇ ਰੁੱਤ ਅਤੇ ਜਲਵਾਯੂ ਦਾ ਅਸਰ ਪਾਉਣ ਦਾ ਯਤਨ ਕੀਤਾ। ਕਿਉਂਕਿ ਸੰਗਤ ਜੀ, ਜਿਹੜੀ ਰੁੱਤ ਹੁੰਦੀ ਹੈ ਨਾ ਕੋਈ, ਜਾਂ ਕੋਈ ਇਸ ਤਰ੍ਹਾਂ ਦਾ ਦਿਨ ਹੁੰਦਾ ਹੈ, ਕੋਈ ਸਮਾਂ ਹੁੰਦਾ ਹੈ, ਉਹ ਵੀ ਮਨੁੱਖ ਦੇ ਮਨ ਤੇ ਬੜਾ ਅਸਰ ਪਾਉਂਦਾ ਹੈ। ਹੁਣ ਜੇ ਬਹੁਤ ਜ਼ਿਆਦਾ ਅੰਤਾਂ ਦੀ ਗਰਮੀ ਹੋਵੇ ਤਾਂ ਮਨੁੱਖ ਦੇ ਮਨ ਉੱਤੇ ਹੋਰ ਅਸਰ ਹੁੰਦਾ ਹੈ, ਜੇ ਅੰਤਾਂ ਦੀ ਸਰਦੀ ਹੋਵੇ ਤਾਂ ਅਸਰ ਹੋਰ ਹੁੰਦਾ ਹੈ, ਜੇ ਸਮ ਮੌਸਮ ਹੋਵੇ ਜਿਵੇਂ ਅੱਜ ਕੱਲ੍ਹ ਦਾ ਮੌਸਮ ਹੈ, ਇਹਦੇ ਵਿੱਚ ਮਨੁੱਖ ਦਾ ਮਨ ਹੋਰ ਹੁੰਦਾ ਹੈ। ਸੋ ਅਰਜਨ ਦੇ ਮਨ ਉੱਤੇ ਰੁੱਤ ਅਤੇ ਜਲਵਾਯੂ ਦਾ ਅਸਰ ਪਾਉਣ ਦਾ ਯਤਨ ਕੀਤਾ। ਇੰਨੇ ਨੂੰ ਉਰਵਸ਼ੀ ਪੁੱਜ ਗਈ। ਉਹ ਦੇਵਲੋਕ ਦੀ ਬੜੀ ਅਨੂਪਮ ਸੁੰਦਰੀ ਸੀ, ਜਿਸ ਦੇ ਮੱਥੇ ਲੱਗਦੇ ਲੱਗਦੀ ਸੀ ਉਹਦਾ ਧਰਮ ਹਿੱਲ ਜਾਂਦਾ ਸੀ, ਉਹ ਉਸੇ ਦੇ ਸੇਵਕ ਬਣ ਜਾਂਦਾ ਸੀ। ਪਰ ਅਰਜਨ ਮਹਾਬਲੀ ਯੋਧਾ ਸੀ, ਉਸਨੇ ਆਪਣੀਆਂ ਦਸਾਂ ਇੰਦਰੀਆਂ ਉੱਤੇ ਕਾਬੂ ਪਾਇਆ ਹੋਇਆ ਸੀ। ਉਰਵਸ਼ੀ ਨੇ ਆਪਣੇ ਹਾਰ ਸ਼ਿੰਗਾਰ ਕੀਤੇ, ਠੁਮਕ ਠੁਮਕ ਹਾਥੀ ਚਾਲ ਚੱਲਦੀ ਹੋਈ ਜੋਬਨ ਨਿਖਾਰ ਕੇ ਜਦੋਂ ਅਰਜਨ ਦੇ ਕੋਲ ਗਈ ਤਾਂ ਉਹ ਤ੍ਰਭਕ ਕੇ ਆਪਣੀ ਸੁੱਖ ਆਰਾਮ ਵਾਲੀ ਸੇਜ ਤੋਂ ਉੱਠ ਖਲੋਤਾ। ਉਸਨੇ ਆਪਣੇ ਇੰਦਰੀਆਂ ਨੂੰ ਕਾਬੂ ਕਰ ਲਿਆ, ਉਸ ਵੱਲ ਤੱਕਿਆ, ਪਰ ਮਨ ਨੇ ਸਰੀਰ ਵਿੱਚ ਕਾਮਦੇਵ ਨੂੰ ਥਾਂ ਨਾ ਦਿੱਤੀ, ਉਸ ਨੂੰ ਜਾਗਣ ਦਾ ਮੌਕਾ ਨਾ ਦਿੱਤਾ। ਅਰਜਨ ਸਮਝ ਗਿਆ ਕਿ ਉਹ ਕਿਉਂ ਆਈ ਹੈ। ਉਸਨੇ ਨਿਮਰਤਾ ਨਾਲ ਆਖਿਆ, ਮਾਤਾ ਕਿਵੇਂ ਦਰਸ਼ਨ ਦਿੱਤੇ? ਮਾਤਾ ਸ਼ਬਦ ਅਰਜਨ ਦੇ ਜ਼ਬਾਨੋਂ ਸੁਣ ਕੇ ਉਰਵਸ਼ੀ ਸਿਰ ਤੋਂ ਪੈਰਾਂ ਤੱਕ ਕੰਬ ਗਈ। ਉਸ ਦਾ ਨਰਮ ਕਾਲਜਾ ਧੜਕਣ ਲੱਗਿਆ। ਕੁਟਲ ਨੀਤੀ ਤੇ ਮੰਦ ਵਾਸ਼ਨਾ ਦਾ ਉਮਾਹ ਮੱਠਾ ਪੈ ਗਿਆ। ਫਿਰ ਵੀ ਹੱਠ ਨਾ ਛੱਡ ਕੇ ਉਰਵਸ਼ੀ ਨੇ ਹਾਸੀ ਜਿਹੀ ਹੱਸ ਕੇ ਉੱਤਰ ਦਿੱਤਾ, ਇੰਦਰ ਜੀ ਮਹਾਰਾਜ ਦੇ ਹੁਕਮ ਨਾਲ ਤੁਹਾਡੀ ਸੇਵਾ ਕਰਨ ਵਾਸਤੇ ਆਈ ਹਾਂ।
ਮੈਨੂੰ ਮਾਂ ਨਾ ਮਾਤਾ ਨਾ ਆਖੋ, ਮੈਂ ਤਾਂ ਆਪ ਆਪ ਜੀ ਦੇ ਗਲ ਦਾ ਹਾਰ ਕਰ ਹਾਰ ਬਣਨ ਵਾਸਤੇ ਹਾਜ਼ਰ ਹੋਈ। ਮੇਰਾ ਅੰਗ ਅੰਗ ਅੰਗੜਾਈਆਂ ਲੈ ਰਿਹਾ ਹੈ, ਹਿਰਦਾ ਤਪ ਰਿਹਾ ਹੈ। ਇਹ ਸੁਹਾਵਣੀ ਰਾਤ, ਸੀਤਲ ਚੰਦ ਦੀ ਚਾਨਣੀ, ਰਤਾ ਅੱਖਾਂ ਉੱਚੀਆਂ ਕਰਕੇ ਮੇਰੇ ਵੱਲ ਵੇਖੋ ਤਾਂ ਸਹੀ, ਮੇਰਾ ਜੋਬਨ ਵੇਖੋ। ਅਰਜਨ ਨੇ ਕਿਹਾ, ਮਾਤਾ ਜੀ, ਮੈਨੂੰ ਪਾਪ ਵੱਲ ਨਾ ਪ੍ਰੇਰੋ। ਕਦੀ ਤੂੰ ਵੀ ਰਾਜਾ ਪਰੂਰਵਾ ਦੀ ਧਰਮ ਪਤਨੀ ਤੇ ਭਰਤ ਦੀ ਮਾਤਾ ਰਹੀ ਹੈ। ਮੈਂ ਆਪ ਨੂੰ ਮਾਤਾ ਸਮਝਣ ਤੋਂ ਬਿਨਾਂ ਹੋਰ ਕੁਝ ਸਮਝਣ ਦੀ ਸਮਰੱਥਾ ਨਹੀਂ ਰੱਖਦਾ। ਬਸ ਮੈਂ ਇਹੀ ਆਖਦਾ ਕਿ ਤੂੰ ਛੇਤੀ ਤੋਂ ਛੇਤੀ ਇੱਥੋਂ ਚਲੀ ਜਾ, ਨਹੀਂ ਤਾਂ। ਇਉਂ ਆਖਦਾ ਹੋਇਆ ਅਰਜਨ ਕ੍ਰੋਧਵਾਨ ਹੋ ਕੇ ਪਲੰਘ ਤੋਂ ਉੱਠ ਬੈਠਾ। ਉਸ ਦੀਆਂ ਅੱਖਾਂ ਦੀ ਲਾਲੀ ਦੇਖ ਕੇ ਉਰਵਸ਼ੀ ਭੈ ਭੀਤ ਹੋ ਗਈ, ਡਰ ਗਈ। ਉਹ ਜਿਹੜਾ ਸਬਕ ਪੜ੍ਹ ਕੇ ਆਈ ਸੀ ਉਹ ਤਾਂ ਭੁੱਲ ਗਿਆ। ਅਰਜਨ ਫੇਰ ਸ਼ੇਰ ਵਾਂਗ ਗਰਜ ਕੇ ਬੋਲਿਆ, ਮਾਤਾ ਚਲੀ ਜਾ, ਅੱਖਾਂ ਤੋਂ ਦੂਰ ਹੋ ਜਾ, ਬਸ ਮੇਰਾ ਕਹਿਣਾ ਅੰਤਮ ਕਹਿਣਾ ਹੈ। ਉਰਵਸ਼ੀ ਤਾੜ ਗਈ ਕਿ ਹੁਣ ਅਰਜਨ ਜਾਂ ਤਾਂ ਉਸ ਨੂੰ ਸ਼ਰਾਪ ਦੇ ਦੇਵੇਗਾ ਤੇ ਜਾਂ ਫਿਰ ਆਪ ਦੇ ਬਲ ਨਾਲ ਉਸ ਨੂੰ ਮਾਰਨ ਦਾ ਯਤਨ ਕਰੇਗਾ। ਉਹ ਪਿੱਛੇ ਹਟੀ, ਪਰ ਪਿੱਛੇ ਹਟਦੀ ਹੋਈ ਨੇ ਉਹ ਸ਼ਰਾਪ ਦੇ ਦਿੱਤਾ ਉਸ ਨੂੰ, ਅਰਜਨ, ਇੱਕ ਦਿਨ ਐਸਾ ਆਏਗਾ ਜਦੋਂ ਤੂੰ ਇਸਤਰੀਆਂ ਵਾਂਗ ਕਿਸੇ ਰਾਜ ਦਰਬਾਰ ਵਿੱਚ ਨਾਚ ਕਰੇਗਾ, ਗੀਤ ਗਾਏਗਾ ਤੇ ਨਿਪੁੰਸਕ ਹੋ ਜਾਏਗਾ। ਇਹ ਸ਼ਰਾਪ ਦੇ ਕੇ ਉਰਵਸ਼ੀ ਅਰਜਨ ਦੇ ਮਹਿਲ ਵਿੱਚੋਂ ਚਲੀ ਗਈ। ਬਲੀ ਅਰਜਨ ਨੇ ਸ਼ਰਾਪ ਤਾਂ ਲੈ ਲਿਆ, ਪਰ ਆਪ ਧਰਮ ਤੋਂ ਨਾ ਡਿੱਗਿਆ। ਪੰਜ ਸਾਲ ਸਵਰਗ ਵਿੱਚ ਰਹਿ ਕੇ ਉਹ ਆਪਣੇ ਰਾਜ ਵੱਲ ਤੁਰ ਪਿਆ, ਕਿਉਂਕਿ ਬਨਵਾਸ ਦੇ ਬਾਰਾਂ ਸਾਲ ਖਤਮ ਹੋਣ ਤੇ ਆ ਗਏ ਸਨ। ਉਰਵਸ਼ੀ ਦਾ ਦਿੱਤਾ ਹੋਇਆ ਸ਼ਰਾਪ ਉਸ ਵੇਲੇ ਪੂਰਾ ਹੋਇਆ ਜਦੋਂ ਦੂਸਰੇ ਬਨਵਾਸ ਸਮੇਂ ਪੰਜਾਂ ਭਰਾਵਾਂ ਤੇ ਦ੍ਰੋਪਦੀ ਨੂੰ ਬਨਵਾਸ ਦੇ ਤੇਰ੍ਹਵੇਂ ਸਾਲ ਗੁਪਤ ਰੂਪ ਵਿੱਚ ਰਹਿਣਾ ਪਿਆ ਸੀ। ਜਦੋਂ ਦੁਰਯੋਧਨ ਨੇ, ਕੌਰਵਾਂ ਨੇ ਇਹਨਾਂ ਪਾਂਡਵਾਂ ਨੂੰ ਬਨਵਾਸ ਭੇਜਿਆ ਨਾ, ਬਾਰਾਂ ਸਾਲ ਦਾ ਬਨਵਾਸ, ਤਾਂ ਬਨਵਾਸ ਦੇ ਵਿੱਚ ਗੁਪਤ ਰਹਿਣਾ ਜ਼ਰੂਰੀ ਨਹੀਂ ਸੀ ਹੁੰਦਾ। ਬਨਵਾਸ ਦਾ ਮਤਲਬ ਹੁੰਦਾ ਬਨਵਾਸ, ਬਨ ਮਤਲਬ ਜੰਗਲ, ਵਾਸ ਮਤਲਬ ਵਸਣਾ, ਵੀ ਜੰਗਲਾਂ ਵਿੱਚ ਵਸਣਾ ਸੀ। ਤੇ ਜੇ ਕੋਈ ਵੇਖ ਲੈਂਦਾ ਕੋਈ ਦਿੱਕਤ ਨਹੀਂ ਸੀ, ਇਹ ਕਿਸੇ ਨਾਲ ਗੱਲਬਾਤ ਕਰ ਲੈਂਦੇ ਕੋਈ ਦਿੱਕਤ ਨਹੀਂ ਸੀ, ਪਰ ਨਿਵਾਸ ਬਣਾ ਵਿੱਚ ਰੱਖਣਾ ਹੁੰਦਾ ਸੀ। ਤੇ ਇੱਕ ਸ਼ਰਤ ਸੀ ਵੀ ਜਦੋਂ ਤੇਰ੍ਹਵਾਂ ਸਾਲ ਚੱਲੇਗਾ ਤਾਂ ਤੇਰ੍ਹਵੇਂ ਸਾਲ ਗੁਪਤ ਰੂਪ ਵਿੱਚ ਰਹਿਣਾ ਹੋਏਗਾ। ਜੇ ਦੁਰਯੋਧਨ ਜਾਂ ਉਸ ਦੇ ਆਦਮੀ ਇਹਨਾਂ ਪੰਜੇ ਪਾਂਡਵਾਂ ਨੂੰ ਤੇ ਦਰੋਪਦਾ ਨੂੰ ਇਹਨਾਂ ਚੋਂ ਕਿਸੇ ਇੱਕ ਨੂੰ ਵੀ ਵੇਖ ਲੈਂਦੇ ਤਾਂ ਬਾਰਾਂ ਸਾਲ ਦਾ ਬਨਵਾਸ ਦੁਬਾਰੇ ਮਿਲਣਾ ਸੀ। ਜੇ ਤੇਰ੍ਹਵਾਂ ਸਾਲ ਗੁਪਤ ਰੂਪ ਵਿੱਚ ਲੰਘ ਜਾਂਦਾ ਤਾਂ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਇਹਨਾਂ ਦਾ ਆਪਣਾ ਰਾਜ ਭਾਗ ਮਿਲਣਾ ਸੀ। ਇਹ ਉਹਨਾਂ ਨੇ ਆਪਣਾ ਬਚਨ ਕੀਤਾ ਹੋਇਆ ਸੀ ਤੇ ਤੇਰ੍ਹਵੇਂ ਸਾਲ ਗੁਪਤ ਰੂਪ ਵਿੱਚ ਰਹਿਣਾ ਪਿਆ ਸੀ। ਹੁਣ ਗੁਪਤ ਰੂਪ ਵਿੱਚ ਕਿੱਥੇ ਰਹਿੰਦੇ? ਉਸ ਵੇਲੇ ਇੱਕ ਰਾਜੇ ਦੀ ਸਭਾ ਦੇ ਵਿੱਚ ਅਰਜਨ ਨਾਚ ਕਰਦਾ ਰਿਹਾ ਤੇ ਗਾਉਣਾ ਵਜਾਉਣਾ ਸਿਖਾਉਂਦਾ ਰਿਹਾ ਤੇ ਸਾਲ ਭਰ ਨਪੁੰਸਕ ਰਿਹਾ। ਮਹਾਭਾਰਤ ਦੇ ਯੁੱਧ ਵਿੱਚ ਸ਼੍ਰੀ ਕ੍ਰਿਸ਼ਨ ਜੀ ਨੇ ਅਰਜਨ ਨੂੰ ਗੀਤਾ ਰਾਹੀਂ ਉਪਦੇਸ਼ ਕੀਤਾ। ਉਪਦੇਸ਼ ਦੇ ਆਸਰੇ ਆਪ ਜੀ ਕੌਰਵਾਂ ਨਾਲ ਲੜੇ ਤੇ ਫਤਿਹ ਹਾਸਲ ਕੀਤੀ ਤੇ ਅੰਤ ਵਿੱਚ ਰਾਜ ਭਾਗ ਨੂੰ ਛੱਡ ਕੇ ਪੰਜਾਂ ਭਰਾਵਾਂ ਤੇ ਦ੍ਰੋਪਦੀ ਸਮੇਤ ਸਵਰਗਾਂ ਨੂੰ ਚਲੇ ਗਏ। ਐਸਾ ਮਹਾਬਲੀ ਅਰਜਨ ਸੀ ਤੇ ਉਸ ਦੀ ਮਹਿਮਾ ਲਿਖੀ ਨਹੀਂ ਜਾ ਸਕਦੀ। ਸੋ ਸਾਧ ਸੰਗਤ ਜੀ, ਇਹ ਇਤਿਹਾਸ ਜੋ ਭੀਸ਼ਮ ਪਿਤਾਮਾ ਆਪਾਂ ਕੱਲ ਸਰਵਣ ਕੀਤਾ ਹੈ ਔਰ ਐਸਾ ਇਤਿਹਾਸ ਅਰਜਨ ਦਾ ਹੈ। ਅਰਜਨ ਮਹਾਬਲੀ ਹੋਇਆ ਹੈ। ਅਰਜਨ ਦਾ ਬਹੁਤ ਦੂਰ ਦੂਰ ਤੱਕ ਤਪ ਤੇਜ ਸੀ। ਅੱਗੇ ਕਥਾ ਆ ਰਹੀ ਹੈ ਗਰੁੜ ਦੀ ਕਥਾ। ਪੁਰਾਤਨ ਸਮੇਂ ਵਿੱਚ ਰਿਸ਼ੀ ਕਸ਼ਪ ਹੋਏ ਨੇ। ਉਹ ਗ੍ਰਸਤੀ ਸੀ ਤੇ ਦੋ ਉਹਨਾਂ ਦੀਆਂ ਇਸਤਰੀਆਂ ਸਨ। ਇੱਕ ਦਾ ਨਾਮ ਬਿੰਤਾ ਤੇ ਦੂਸਰੀ ਦਾ ਨਾਮ ਕਦਰੂ ਸੀ। ਕਦਰੂ ਦੇ ਪੇਟ ਵਿੱਚੋਂ ਸੱਪ ਪੈਦਾ ਹੁੰਦੇ ਸੀ, ਉਹਨਾਂ ਦੀ ਕੋਈ ਗਿਣਤੀ ਨਹੀਂ ਸੀ। ਪਰ ਬਿੰਤਾ ਦੇ ਕੋਈ ਪੁੱਤਰ ਪੈਦਾ ਨਹੀਂ ਸੀ ਹੁੰਦਾ, ਉਹ ਬੜੀ ਦੁਖੀ ਸੀ। ਉਸਨੇ ਆਪਣੇ ਪਤੀ ਅੱਗੇ ਦੁੱਖ ਪ੍ਰਗਟ ਕੀਤਾ। ਦੁਖੀ ਦੂਸਰੀ ਵੀ ਸੀ ਕਿਉਂਕਿ ਸੱਪ ਪੈਦਾ ਹੁੰਦੇ ਸੀ। ਕਸ਼ਪ ਨੇ ਆਖਿਆ, ਤੇਰੇ ਪੁੱਤਰ ਤਾਂ ਹੋ ਸਕਦਾ ਹੈ ਜੇ ਜੱਗ ਕੀਤਾ ਜਾਵੇ। ਬਿੰਤਾ ਨੇ ਕਿਹਾ, ਫਿਰ ਜੱਗ ਕਰੋ। ਜੱਗ ਦਾ ਪ੍ਰਬੰਧ ਕੀਤਾ। ਇੰਦਰ ਜਿਹੇ ਦੇਵਤੇ ਜੱਗ ਤੇ ਬੁਲਾਏ ਆਏ। ਉਸ ਜੱਗ ਦੇ ਸਾਲ ਪਿੱਛੋਂ ਬਿਨਤਾ ਦੇ ਗਰਭ ਤੋਂ ਦੋ ਪੁੱਤਰ ਪੈਦਾ ਹੋਏ ਜੋ ਅੱਗ ਤੇ ਸੂਰਜ ਸਮਾਨ ਬਹੁਤ ਤਪ ਤੇਜ ਵਾਲੇ ਸਨ। ਇੱਕ ਦਾ ਨਾਂ ਗਰੁੜ ਰੱਖਿਆ ਤੇ ਦੂਸਰੇ ਦਾ ਨਾਂ ਅਰੁਣ ਰੱਖਿਆ। ਜਦੋਂ ਜਵਾਨ ਹੋਏ ਤਾਂ ਗਰੁੜ ਨੂੰ ਵਿਸ਼ਨੂੰ ਜੀ ਨੇ ਆਪਣਾ ਘੋੜਾ ਬਣਾ ਲਿਆ, ਉਹਦੇ ਤੇ ਸਵਾਰੀ ਕਰਨ ਲੱਗੇ। ਗਰੁੜ ਸਾਰੇ ਪੰਛੀਆਂ ਨਾਲੋਂ ਤੇਜ਼ ਦੌੜਦਾ ਤੇ ਜਿਹੜਾ ਅਰੁਣ ਸੀ ਉਹ ਸੂਰਜ ਦਾ ਰਥਵਾਹੀ ਬਣ ਬੈਠਾ, ਕਿਉਂਕਿ ਉਹ ਵੀ ਬਹੁਤ ਮਹਾਬਲੀ ਸੀ ਤੇ ਸੂਰਜ ਉਹਦੇ ਤੇ ਬੜਾ ਪ੍ਰਸੰਨ ਰਹਿੰਦਾ ਸੀ।
ਅਰੁਣ ਤੇ ਗਰੁੜ ਦੇ ਪਿੱਛੋਂ ਬਨਤਾ ਦੇ ਚਾਰ ਪੁੱਤਰ ਹੋਰ ਹੋ ਗਏ। ਉਹਨਾਂ ਦੇ ਨਾਮ ਤਖਰਿਆ, ਅਰਿਸ਼ਟਨੇਮ, ਆਰੁਣ ਤੇ ਵਾਰੁਣ। ਇਹ ਛੇ ਪੁੱਤਰ ਬੜੇ ਸਿਆਣੇ ਤੇ ਬਲੀ ਸਨ, ਪਰ ਸੱਪਾਂ ਕੋਲੋਂ ਇਹਨਾਂ ਨੂੰ ਖਤਰਾ ਰਹਿੰਦਾ ਸੀ। ਕਦਰੂ ਵੀ ਲੋਚਦੀ ਸੀ, ਕਿਉਂਕਿ ਸੌਕਣਾਂ ਦਾ ਆਪਸ ਵਿੱਚ ਝਗੜਾ ਹੀ ਹੁੰਦਾ, ਕਿ ਬਿਨਤਾ ਦੇ ਪੁੱਤਰਾਂ ਨੂੰ ਮਾਰ ਦਿੱਤਾ ਜਾਵੇ, ਪਰ ਉਸ ਨੂੰ ਕੋਈ ਬਹਾਨਾ ਨਹੀਂ ਸੀ ਲੱਭਦਾ ਤੇ ਸਮਾਂ ਹੱਥ ਨਹੀਂ ਸੀ ਆਉਂਦਾ। ਮਹਾਭਾਰਤ ਵਿੱਚ ਕਥਾ ਆਉਂਦੀ ਹੈ ਕਿ ਬਿਨਤਾ ਤੇ ਕਦਰੂ ਇੱਕ ਦਿਨ ਕਿਸੇ ਗੱਲੋਂ ਬਹਿਸ ਪਈਆਂ ਕਿ ਸੂਰਜ ਦਾ ਘੋੜਾ ਕਾਲਾ ਕਿ ਚਿੱਟਾ ਹੈ। ਕਦਰੂ ਕਹਿੰਦੀ ਸੀ ਕਾਲਾ ਤੇ ਬਿਨਤਾ ਕਹਿੰਦੀ ਸੀ ਚਿੱਟਾ। ਚਲਾਕੀ ਨਾਲ ਕਦਰੂ ਨੇ ਚਿੱਟੇ ਘੋੜੇ ਨੂੰ ਕਾਲਾ ਸਾਬਤ ਕਰਕੇ ਦਿਖਾਤਾ। ਸ਼ਰਤ ਅਨੁਸਾਰ ਬਿਨਤਾ ਕਿਉਂਕਿ ਹਾਰ ਗਈ ਸੀ ਤੇ ਪਹਿਲਾਂ ਸ਼ਰਤ ਲੱਗੀ ਸੀ, ਤੇ ਉਹ ਆਪਣੇ ਪੁੱਤਰਾਂ ਸਮੇਤ ਆਪਣੀ ਸੌਕਣ ਦੀ ਗੁਲਾਮ ਹੋ ਕੇ ਚੱਲਣ ਲੱਗੀ। ਪਰਾਧੀਨ ਅਧੀਨਗੀ ਤਾਂ ਸੁਪਨੇ ਦੇ ਵਿੱਚ ਵੀ ਸੰਗਤ ਜੀ ਸੌਖਾ ਨਹੀਂ ਹੁੰਦਾ। ਜਿਹੜਾ ਗੁਲਾਮ ਬੰਦਾ ਉਹ ਤਾਂ ਸੁਪਨੇ 'ਚ ਵੀ ਸੁੱਖ ਨਹੀਂ ਪਾਉਂਦਾ। ਫਿਰ ਸੌਕਣ ਦੀ ਅਧੀਨਗੀ ਤਾਂ ਵੈਸੇ ਹੀ ਮਾੜੀ ਹੁੰਦੀ ਹੈ। ਬਿਨਤਾ ਬਹੁਤ ਦੁਖੀ ਹੋਈ। ਬਿਨਤਾ ਨੇ ਕਦਰੂ ਨੂੰ ਪੁੱਛਿਆ, ਮੈਂ ਕਿਸੇ ਤਰ੍ਹਾਂ ਸੁਤੰਤਰ ਹੋ ਸਕਦੀ ਹਾਂ ਤੇਰੀ ਕੈਦ ਵਿੱਚੋਂ? ਉਹਨੇ ਉੱਤਰ ਦਿੱਤਾ, ਜੇ ਸਵਰਗਾਂ ਵਿੱਚੋਂ ਅੰਮ੍ਰਿਤ ਦਾ ਘੜਾ ਮੰਗਵਾ ਕੇ ਮੈਨੂੰ ਦੇਵੇਂ ਤਾਂ ਤੂੰ ਤੇ ਤੇਰੇ ਪੁੱਤਰ ਸੁਤੰਤਰ ਹੋ ਜਾਣਗੇ, ਕਿਉਂਕਿ ਮੈਂ ਅੰਮ੍ਰਿਤ ਆਪਣੇ ਪੁੱਤਰਾਂ ਸੱਪਾਂ ਨੂੰ ਪਿਲਾ ਦਿਆਂਗੀ, ਉਹ ਅਮਰ ਹੋ ਜਾਣਗੇ, ਉਹਨਾਂ ਨੂੰ ਕੋਈ ਮਾਰ ਨਹੀਂ ਸਕੇਗਾ। ਸੌਕਣ ਦੀ ਇਸ ਮੰਗ ਨੂੰ ਬੰਤਾ ਨੇ ਆਪਣੇ ਪੁੱਤਰ ਗਰੁੜ ਅੱਗੇ ਪ੍ਰਗਟ ਕੀਤਾ। ਗਰੁੜ ਬਲੀ ਬੋਲਿਆ, ਹੇ ਮਾਤਾ, ਤੇਰੇ ਸੁੱਖਾਂ ਬਦਲੇ ਮੈਂ ਜਾਨ ਕੁਰਬਾਨ ਕਰਨ ਨੂੰ ਤਿਆਰ ਹਾਂ। ਅੱਜ ਹੀ ਇੰਦਰ ਲੋਕ ਪੁੱਜਦਾ ਤੇ ਅੰਮ੍ਰਿਤ ਦਾ ਘੜਾ ਲੈ ਕੇ ਆਉਣਾ, ਇਹ ਕਿਹੜੀ ਔਖੀ ਗੱਲ ਹੈ? ਇਉਂ ਮਾਤਾ ਨੂੰ ਤਸੱਲੀ ਦੇ ਕੇ ਗਰੁੜ ਇੰਦਰ ਲੋਕ ਨੂੰ ਚਲਿਆ ਗਿਆ। ਅੰਮ੍ਰਿਤ ਦੇ ਘੜੇ ਨੂੰ ਦੇਵਤੇ ਭਲਾ ਕਿਵੇਂ ਚੁੱਕਣ ਦਿੰਦੇ? ਗਰੁੜ ਤੇ ਇੰਦਰ ਦੀ ਲੜਾਈ ਹੋ ਗਈ। ਕਈ ਦਿਨ ਮਹਾ ਭਿਆਨਕ ਯੁੱਧ ਹੁੰਦਾ ਰਿਹਾ। ਅੰਤ ਇੰਦਰ ਹਾਰ ਗਿਆ, ਗਰੁੜ ਜਿੱਤ ਗਿਆ। ਗਰੁੜ ਦੀ ਬਹਾਦਰੀ ਦੇਖ ਕੇ ਇੰਦਰ ਗਰੁੜ ਤੇ ਖੁਸ਼ ਹੋ ਗਿਆ। ਕਹਿਣ ਲੱਗਿਆ, ਕੋਈ ਵਰ ਮੰਗਣਾ ਤਾਂ ਮੰਗ ਲੈ। ਉਸ ਵੇਲੇ ਗਰੁੜ ਨੇ ਵਰ ਮੰਗਿਆ, ਇੱਕ ਮੈਂ ਪ੍ਰਭੂ ਵਿਸ਼ਨੂੰ ਜੀ ਦੀ ਸੇਵਾ ਕਰਦਾ ਰਹਾਂ ਤੇ ਦੂਸਰਾ ਸੱਪ ਮੇਰੀ ਖੁਰਾਕ ਬਣ ਜਾਣ, ਵੀ ਮੈਂ ਸੱਪਾਂ ਨੂੰ ਖਾਣ ਵਾਲਾ ਬਣ ਜਾਂ। ਗਰੁੜ ਦੀਆਂ ਇਹ ਮੰਗਾਂ ਸੁਣ ਕੇ ਇੰਦਰ ਨੇ ਇਹੀ ਵਰ ਦੇ ਦਿੱਤਾ। ਵਰ ਦੇਣ ਪਿੱਛੋਂ ਪੁੱਛਿਆ, ਇੱਕ ਪਾਸੇ ਤਾਂ ਤੂੰ ਸੱਪਾਂ ਨੂੰ ਅੰਮ੍ਰਿਤ ਦੇ ਕੇ ਅਮਰ ਕਰ ਰਿਹਾ ਹੈ, ਦੂਜੇ ਪਾਸੇ ਕਹਿਣਾ ਉਹ ਮੇਰੀ ਖੁਰਾਕ ਹੋ ਜਾਣ, ਮਾਮਲਾ ਕੀ ਹੈ? ਗਰੁੜ ਬੋਲਿਆ, ਮੈਂ ਅੰਮ੍ਰਿਤ ਦੇ ਕੇ ਮਾਤਾ ਦੇ ਬਚਨ ਨੂੰ ਪਾਲਣਾ ਹੈ ਤੇ ਉਹਨਾਂ ਦੀ ਸੌਕਣ ਕੋਲੋਂ ਮੇਰੀ ਮਾਤਾ ਨੂੰ ਸੁਤੰਤਰ ਕਰਵਾਉਣਾ ਹੈ। ਜਦੋਂ ਮੇਰਾ ਧਰਮ ਪੂਰਾ ਹੋ ਜਾਵੇਗਾ, ਬੇਸ਼ੱਕ ਆਪ ਨੇ ਘੜਾ ਚੁਕਵਾ ਲਿਆਉਣਾ, ਮੈਂ ਇਹਦਾ ਕੀ ਕਰਨਾ? ਹਾਂ, ਇੰਜ ਕਰੋ, ਆਦਮੀ ਮੇਰੇ ਨਾਲ ਭੇਜੋ। ਜਦੋਂ ਮੇਰੀ ਮਾਤਾ ਇਹ ਅੰਮ੍ਰਿਤ ਦਾ ਘੜਾ ਮਤਰੇਈ ਮਾਤਾ ਕਦਰੂ ਦੇ ਹਵਾਲੇ ਕਰੇ, ਤਾਂ ਉਸ ਵੇਲੇ ਉਹ ਜਿੱਥੇ ਰੱਖੇ ਉੱਥੋਂ ਚੁੱਕ ਕੇ ਤੁਹਾਡੇ ਬੰਦੇ ਭੱਜ ਆਉਣ। ਗਰੁੜ ਦੀ ਇਹ ਬਿਉਂਤ ਨੂੰ ਇੰਦਰ ਜੀ ਮੰਨ ਗਏ। ਉਹਨਾਂ ਨੇ ਉਸ ਵੇਲੇ ਚਾਰ ਦੂਤ ਗਰੁੜ ਦੇ ਪਿੱਛੇ ਮਾਤਾ ਮਾਤ ਲੋਕ ਭੇਜਤੇ। ਗਰੁੜ ਅੰਮ੍ਰਿਤ ਦਾ ਘੜਾ ਲੈ ਕੇ ਘਰੇ ਪੁੱਜਿਆ, ਮਾਤਾ ਦੇ ਹਵਾਲੇ ਕੀਤਾ, ਖੁਸ਼ੀਆਂ ਪ੍ਰਾਪਤ ਕੀਤੀਆਂ। ਇਹਦੀ ਮਾਤਾ ਬਿਨਤਾ ਨੇ ਉਹੀ ਘੜਾ ਜਾ ਕੇ ਕਦਰੂ ਨੂੰ ਦਿੱਤਾ ਤੇ ਕਦਰੂ ਨੇ ਘੜਾ ਇੱਕ ਥਾਂ ਤੇ ਰੱਖ ਕੇ ਪਹਿਲਾਂ ਬਿਨਤਾ ਨੂੰ ਸੁਤੰਤਰਤਾ ਬਖਸ਼ੀ। ਉਧਰੋਂ ਸੱਪਾਂ ਦੇ ਘੜੇ ਕੋਲ ਪੁੱਜਣ ਤੋਂ ਪਹਿਲਾਂ ਪਹਿਲਾਂ ਹੀ ਘੜਾ ਇੰਦਰ ਦੇ ਦੂਤ ਚੁੱਕ ਕੇ ਤੀਰ ਹੋ ਗਏ। ਕਦਰੂ ਦੇ ਕਹਿਣ ਤੇ ਸੱਪ ਅੰਮ੍ਰਿਤ ਪੀਣ ਜਦੋਂ ਗਏ, ਉਹਨਾਂ ਨੂੰ ਘੜਾ ਨਾ ਲੱਭਿਆ, ਪਰ ਜਿਸ ਥਾਂ ਘੜਾ ਰੱਖਿਆ ਹੋਇਆ ਸੀ ਉਸ ਥਾਂ ਨੂੰ ਜੀਭਾਂ ਨਾਲ ਚੱਟਣ ਲੱਗ ਪਏ, ਉਹਦੀਆਂ ਜੀਭਾਂ ਪਾਟ ਗਈਆਂ। ਉਸੇ ਦਿਨ ਤੋਂ ਸੱਪਾਂ ਦੀ ਨਸਲੀ ਤੌਰ ਤੇ ਜੀਭ ਪਾਟਣੀ ਸ਼ੁਰੂ ਹੋ ਗਈ। ਰਮਾਇਣ 'ਚ ਲਿਖਿਆ ਹੈ ਕਿ ਜਦੋਂ ਸ਼੍ਰੀ ਰਾਮਚੰਦਰ ਜੀ ਮੇਘਨਾਦ ਨਾਲ ਯੁੱਧ ਕਰ ਰਹੇ ਸੀ, ਤਾਂ ਮੇਘਨਾਦ ਨੇ ਦੈਵੀ ਸ਼ਕਤੀ ਦੇ ਬਲ ਨਾਲ ਸ਼੍ਰੀ ਰਾਮਚੰਦਰ ਨੂੰ ਸੈਨਾ ਸਮੇਤ ਨਾਗਾਂ ਦੀ ਫਾਹੀ ਨਾਲ ਧਰਤੀ ਉੱਤੇ ਬੰਨ੍ਹ ਕੇ ਸੁੱਟ ਲਿਆ। ਉਸ ਵੇਲੇ ਨਾਰਦ ਤੇ ਵਿਸ਼ਨੂੰ ਨੇ ਗਰੁੜ ਨੂੰ ਭੇਜਿਆ, ਇਸ ਨੇ ਜਾ ਕੇ ਸਾਰੇ ਨਾਗ ਖਾ ਲਏ ਤੇ ਸ਼੍ਰੀ ਰਾਮਚੰਦਰ ਜੀ ਨੂੰ ਸੈਨਾ ਸਮੇਤ ਮਰਨ ਤੋਂ ਬਚਾਇਆ। ਹਿੰਦੂ ਲੋਕ ਗਰੁੜ ਨੂੰ ਭਗਵਾਨ ਰੂਪ ਮੰਨਦੇ ਆ। ਇਹ ਪੰਛੀਆਂ ਦਾ ਰਾਜਾ ਤੇ ਵਿਸ਼ਨੂੰ ਦਾ ਸੇਵਾਦਾਰ ਹੈ। ਇਸ ਦੇ ਦਰਸ਼ਨ ਕਰਨ ਦੀ ਬਹੁਤ ਜ਼ਿਆਦਾ ਮਹਾਤਮਾ, ਦਰਸ਼ਨ ਕਰਨ ਦਾ ਬਹੁਤ ਮਹਾਤਮ ਹਿੰਦੂ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਹੈ। ਸੋ ਸਾਧ ਸੰਗਤ ਜੀ, ਇਹ ਅੱਜ ਇੰਨੀ ਹੀ ਕਥਾ ਤੇ ਅੱਗੇ ਕੱਲ੍ਹ ਤੋਂ ਜਿਹੜੀ ਸਾਖੀ ਆਰੰਭ ਹੋ ਰਹੀ ਹੈ, ਉਹ ਭਗਤ ਕਬੀਰ ਸਾਹਿਬ ਜੀ ਦੀ ਸਾਖੀ ਆਰੰਭ ਹੋ ਰਹੀ ਹੈ। ਭਗਤ ਕਬੀਰ ਜੀ ਵੱਡੇ ਭਗਤ ਹੋਏ ਹਨ, ਉਹਨਾਂ ਦਾ ਇਤਿਹਾਸ ਆਪਾਂ ਕੱਲ੍ਹ ਤੋਂ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।